ਕਿਤਾਬ bipran ki reet ton Sach da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana। ਪੰਜਵੇਂ ਕਾਂਡ ਦਾ ਤੀਜਾ ਭਾਗ, ਅੱਖੀਆਂ, ਨੈਣ, ਨੈਨ, ਨੇਤਰ ਅਥਵਾ ਲੋਇਣ। ਅਵਾਜ਼ Gurjant ਸਿੰਘ rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਖੀਆਂ, ਅੱਖੀਂ ਪ੍ਰੇਮ ਕਸਾਈਆਂ, ਹਰ ਹਰ ਨਾਮ ਪੇਖਨ, ਜੇਕਰ ਦੂਜਾ ਦੇਖਦੇ ਜਨ ਨਾਨਕ ਕੱਢ ਦਿਛੰਨ। ਪੰਨਾ 1318। ਅਰਥ, ਉਹੀ ਬੰਦੇ ਹਰ ਥਾਂ ਪ੍ਰਮਾਤਮਾ ਨੂੰ ਦੇਖਦੇ ਹਨ ਜਿਨ੍ਹਾਂ ਦੀਆਂ ਅੱਖਾਂ ਨੂੰ ਪ੍ਰਭੂ ਪ੍ਰੇਮ ਦੀ ਖਿੱਚ ਹੁੰਦੀ ਹੈ। ਪਰ ਹੇ ਨਾਨਕ, ਜਿਹੜੇ ਮਨੁੱਖ ਪ੍ਰਭੂ ਨੂੰ ਛੱਡ ਕੇ ਹੋਰ ਹੋਰ ਮਾਇਕ ਰਸਾਂ ਕਸਾਂ ਵਾਲੇ ਰੰਗ ਤਮਾਸ਼ਿਆਂ ਨੂੰ ਵੇਖਣ ਅਥਵਾ ਮਾਣਨ ਵਿੱਚ ਲੱਗੇ ਹੋਏ ਹਨ, ਉਹਨਾਂ ਨੂੰ ਪ੍ਰਭੂ ਦਰਬਾਰ ਵਿੱਚੋਂ ਰੱਦ ਕਰ ਦਿੱਤਾ ਜਾਂਦਾ ਹੈ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਪੰਨਾ 139। ਅਰਥ, ਜੇ ਅੱਖਾਂ ਤੋਂ ਬਿਨਾਂ ਵੇਖੀਏ, ਭਾਵ ਜੇ ਪਰਾਇਆ ਰੂਪ ਤੱਕਣ ਦੀ ਵਾਦੀ ਵੱਲੋਂ ਇਹਨਾਂ ਅੱਖਾਂ ਨੂੰ ਹਟਾ ਕੇ ਜਗਤ ਨੂੰ ਵੇਖੀਏ, ਕੰਨਾਂ ਤੋਂ ਬਿਨਾਂ ਸੁਣੀਏ, ਭਾਵ ਜੇ ਨਿੰਦਾ ਸੁਣਨ ਦੀ ਵਾਦੀ ਹਟਾ ਕੇ ਇਹ ਕੰਨ ਵਰਤੀਏ, ਜੇ ਪੈਰਾਂ ਤੋਂ ਬਿਨਾਂ ਤੁਰੀਏ, ਭਾਵ ਜੇ ਮੰਦੇ ਪਾਸੇ ਵੱਲ ਦੌੜਨ ਤੋਂ ਪੈਰਾਂ ਨੂੰ ਵਰਜ ਰੱਖੀਏ, ਜੇ ਹੱਥਾਂ ਤੋਂ ਬਿਨਾਂ ਕੰਮ ਕਰੀਏ, ਭਾਵ ਜੇ ਪਰਾਇਆ ਨੁਕਸਾਨ ਕਰਨ ਵੱਲੋਂ ਰੋਕ ਕੇ ਹੱਥਾਂ ਨੂੰ ਵਰਤੀਏ, ਜੇ ਜੀਭ ਤੋਂ ਬਿਨਾਂ ਬੋਲੀਏ, ਭਾਵ ਜੇ ਨਿੰਦਾ ਕਰਨ ਦੀ ਵਾਦੀ ਹਟਾ ਕੇ ਜੀਭ ਤੋਂ ਬੋਲਣ ਦਾ ਕੰਮ ਲਈਏ, ਇਸ ਤਰ੍ਹਾਂ ਜਿਉਂਦਿਆਂ ਮਰੀਦਾ ਹੈ। ਹੇ ਨਾਨਕ, ਖਸਮ ਪ੍ਰਭੂ ਦਾ ਹੁਕਮ ਪਛਾਣੀਏ ਤਾਂ ਉਸ ਨੂੰ ਮਿਲੀਦਾ ਹੈ। ਭਾਵ ਜੇ ਇਹ ਸਮਝ ਲਈਏ ਕਿ ਖਸਮ ਪ੍ਰਭੂ ਵੱਲੋਂ ਅੱਖਾਂ ਆਦਿਕ ਇੰਦਰੀਆਂ ਨੂੰ ਕਿਵੇਂ ਵਰਤਣ ਦਾ ਹੁਕਮ ਹੈ, ਤਾਂ ਉਸ ਪ੍ਰਭੂ ਨੂੰ ਮਿਲ ਪਈਦਾ ਹੈ। ਨੈਣ ਪਸੰਦੋ ਸੋਏ ਪੇਖ ਮੁਸ਼ਤਾਕ ਭਈ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਪੰਨਾ 397। ਅਰਥ, ਹੇ ਮੇਰੀ ਮਾਂ, ਮੇਰਾ ਉਹ ਸਾਈਂ ਮੇਰੀਆਂ ਅੱਖਾਂ ਨੂੰ ਪਿਆਰਾ ਲੱਗਦਾ ਹੈ, ਉਸ ਨੂੰ ਵੇਖ ਕੇ ਮੈਂ ਮਸਤ ਹੋ ਜਾਂਦੀ ਹਾਂ। ਹੇ ਮਾਂ, ਮੇਰੇ ਵਿੱਚ ਕੋਈ ਗੁਣ ਨਹੀਂ, ਫਿਰ ਵੀ ਉਸ ਨੇ ਮੈਨੂੰ ਆਪਣੇ ਲੜ ਲਾ ਰੱਖਿਆ ਹੈ। ਅੱਖੀਂ ਕਾਢ ਧਰੀ ਚਰਨਾਂ ਤਲ, ਸਭ ਧਰਤੀ ਫਿਰ ਮਤ ਪਾਈ, ਸਭ ਦਿਨਸ ਰੈਣ ਦੇਖੂੰ ਗੁਰ ਆਪਣਾ, ਵਿੱਚ ਅੱਖੀਂ ਗੁਰ ਪੈਰ ਧਰਾਈ। ਪੰਨਾ 758। ਨੈਣ, ਨੈਣ ਨਾ ਦੇਖੈ ਸਾਧ, ਸੇ ਨੈਣ ਬਹਾਲਿਆ, ਕਰਨ ਨਾ ਸੁਨਹੀ ਨਾਦ, ਕਰਨ ਮੁੰਦ ਘਾਲਿਆ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਬਿਸਰੇ ਗੋਬਿੰਦ ਰਾਏ, ਦਿਨੋਂ ਦਿਨ ਘਟੀਐ। ਪੰਨਾ 1362। ਅਰਥ, ਹੇ ਸਹੇਲੀਏ, ਜਿਹੜੀਆਂ ਅੱਖਾਂ ਸਤ ਸੰਗੀਆਂ ਦੇ ਦਰਸ਼ਨ ਨਹੀਂ ਕਰਦੀਆਂ, ਉਹ ਅੱਖਾਂ ਦੁਨੀਆ ਦੇ ਪਦਾਰਥਾਂ ਅਤੇ ਰੂਪ ਨੂੰ ਤੱਕ ਤੱਕ ਕੇ ਬੇਹਾਲ ਹੋਈਆਂ ਰਹਿੰਦੀਆਂ ਹਨ। ਜਿਹੜੇ ਕੰਨ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਸੁਣਦੇ, ਉਹ ਕੰਨ ਆਤਮਿਕ ਆਨੰਦ ਦੀ ਧੁਨੀ ਸੁਣਨ ਤੋਂ ਬੰਦ ਕੀਤੇ ਪਏ ਹਨ। ਜਿਹੜੀ ਜੀਭ ਪਰਮਾਤਮਾ ਦਾ ਨਾਮ ਨਹੀਂ ਜਪਦੀ, ਉਹ ਜੀਭ ਦੁਨੀਆ ਦੇ ਝੰਬੇਲਿਆਂ ਦੀਆਂ ਗੱਲਾਂ ਅਤੇ ਨਿੰਦਾ ਆਦਿਕ ਦੀ ਕੈਂਚੀ ਨਾਲ ਹਰ ਵੇਲੇ ਕੱਟੀ ਜਾ ਰਹੀ ਹੈ। ਹੇ ਸਹੇਲੀਏ, ਜਦੋਂ ਪ੍ਰਭੂ ਪਾਤਸ਼ਾਹ ਦੀ ਯਾਦ ਭੁੱਲ ਜਾਏ, ਤਦੋਂ ਦਿਨ ਦਿਨ ਆਤਮਿਕ ਜੀਵਨ ਵੱਲੋਂ ਕਮਜ਼ੋਰ ਹੁੰਦੇ ਜਾਈਦਾ ਹੈ। ਸੋ ਹੇ ਸਹੇਲੀਏ, ਸਾਧ ਸੰਗ ਵਿੱਚ ਪ੍ਰਭੂ ਦੀ ਸਿਫਤ ਸਲਾਹ ਸੁਣਦੇ ਰਹਿਣਾ, ਜੀਭ ਨਾਲ ਨਾਮ ਜਪਦੇ ਰਹਿਣਾ, ਇਹੀ ਹੈ ਯਤਨ ਉਸ ਨੂੰ ਲੱਭ ਸਕਣ ਦਾ। ਮੁਖ ਸਲਾਹੀ ਸੱਚੇ ਸ਼ਾਹਾ, ਨੈਣੀ ਪੇਖਾਂ ਅਗੰਮ ਅਥਾਹ, ਕਰਨੀ ਸੁਣ ਸੁਣ ਮਨ ਤਨ ਹਰਿਆ, ਮੇਰੇ ਸਾਹਿਬ ਸਗਲ ਉਧਾਰਣ। ਪੰਨਾ 1077। ਅਰਥ, ਹੇ ਸਦਾ ਕਾਇਮ ਰਹਿਣ ਵਾਲੇ ਪਾਤਸ਼ਾਹ, ਮਿਹਰ ਕਰ, ਮੈਂ ਮੂੰਹੋਂ ਤੇਰੀ ਸਿਫਤ ਕਰਦਾ ਹਾਂ। ਹੇ ਅਪਹੁੰਚ ਤੇ ਅਥਾਹ ਪ੍ਰਭੂ, ਕਿਰਪਾ ਕਰ ਹਾ ਥਾਂ ਮੈਂ ਤੈਨੂੰ ਅੱਖਾਂ ਨਾਲ ਵੇਖਾਂ, ਕੰਨਾਂ ਨਾਲ ਤੇਰੀ ਸਿਫਤ ਸਲਾਹ ਸੁਣ ਸੁਣ ਕੇ ਮੇਰਾ ਮਨ, ਮੇਰਾ ਤਨ ਆਤਮਿਕ ਜੀਵਨ ਨਾਲ ਹਰਿਆ ਭਰਿਆ ਹੋਇਆ ਰਹੇ। ਹੇ ਮੇਰੇ ਮਾਲਕ, ਤੂੰ ਸਭਨਾਂ ਜੀਵਾਂ ਦਾ ਬੇੜਾ ਪਾਰ ਕਰਨ ਵਾਲਾ ਹੈ। ਨੈਣੀ ਬਿਰਹੋਂ ਦੇਖਾਂ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ, ਸਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੇ ਹਰ ਹਰ ਭਾਨੀ। ਪੰਨਾ 1199। ਅਰਥ, ਹੇ ਪ੍ਰਭੂ, ਹੇ ਸੁਆਮੀ, ਮੇਰੇ ਅੰਦਰ ਤਾਂਘ ਹੈ ਕਿ ਅੱਖਾਂ ਨਾਲ ਮੈਂ ਤੇਰਾ ਦਰਸ਼ਨ ਕਰਦਾ ਰਹਾਂ, ਜੀਭ ਨਾਲ ਤੇਰਾ ਨਾਮ ਜਪਦਾ ਰਹਾਂ, ਕੰਨਾਂ ਨਾਲ ਦਿਨ ਰਾਤ ਤੇਰੀ ਸਿਫਤ ਸਲਾਹ ਸੁਣਦਾ ਰਹਾਂ ਅਤੇ ਹਿਰਦੇ ਵਿੱਚ ਤੂੰ ਮੈਨੂੰ ਪਿਆਰਾ ਲੱਗਾ ਰਹੇ। ਤੈਂ ਪੜਿਓ ਇੱਕ, ਮਨ ਧਰਿਓ ਇੱਕ, ਇੱਕ ਇੱਕ ਕਰ ਪਛਾਣਿਓ, ਨਾਇਣ ਬੈਣ ਮੁਖ ਇੱਕ, ਇੱਕ ਦੂੰ ਠਾਏ ਨਾ ਜਾਣਿਓ। ਪੰਨਾ 1294। ਅਰਥ, ਹੇ ਗੁਰੂ ਅਮਰਦਾਸ ਜੀ, ਤੂੰ ਇੱਕ ਅਕਾਲ ਪੁਰਖ ਨੂੰ ਹੀ ਪੜ੍ਹਿਆ ਹੈ, ਮਨ ਵਿੱਚ ਉਸ ਇੱਕ ਨੂੰ ਹੀ ਸਿਮਰਿਆ ਹੈ ਤੇ ਇਹੀ ਨਿਸ਼ਚਾ ਕੀਤਾ ਹੈ ਕਿ ਪ੍ਰਭੂ ਆਪ ਹੀ ਆਪ ਹੈ, ਭਾਵ ਕੋਈ ਦੂਜਾ ਉਸ ਜਿਹਾ ਨਹੀਂ ਹੈ। ਤੇਰੀਆਂ ਨੈਣ ਅੱਖਾਂ ਅਥਵਾ ਦ੍ਰਿਸ਼ਟੀ ਵਿੱਚ ਤੇਰੇ ਬਾਇਣ ਬਚਨ ਅਤੇ ਤੇਰੇ ਮੂੰਹ ਵਿੱਚ ਕੇਵਲ ਅਕਾਲ ਪੁਰਖ ਹੀ ਅਕਾਲ ਪੁਰਖ ਹੈ। ਤੂੰ ਦੂਜਾਪਨ, ਭਾਵ ਇਸ ਖਿਆਲ ਨੂੰ ਕਿ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਦੂਜਾ ਵੀ ਹੈ, ਆਪਣੇ ਹਿਰਦੇ ਵਿੱਚ ਕਦੇ ਜਾਤਾ ਹੀ ਨਹੀਂ ਹੈ। ਨੈਣ ਨੈਣ ਅਵਲੋਵੋਂ ਸਾਧ ਜਨੋ, ਹਿਰਦੇ ਗਾਵੋ ਨਾਮ ਨਿਧੋ। ਪੰਨਾ 241। ਅਰਥ, ਹੇ ਸਾਧ ਜਨੋ, ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਗਾਉਂਦੇ ਰਹੋ, ਜੋ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਮੇਰੀ ਤਾਂ ਇਹੀ ਅਰਦਾਸ ਹੈ ਕਿ ਮੈਂ ਆਪਣੀਆਂ ਅੱਖਾਂ ਨਾਲ ਉਹਨਾਂ ਦਾ ਦਰਸ਼ਨ ਕਰਦਾ ਰਹਾਂ ਜੋ ਨਾਮ ਜਪਦੇ ਹਨ।
ਨੈਣ ਸਲੋਨੀ ਸੁੰਦਰ ਨਾਰੀ, ਖੋੜ ਸ਼ਿੰਗਾਰ ਕਰੇ ਅਤ ਪਿਆਰੀ, ਬੇਨ ਜਗਦੀਸ਼ ਭਜੈ ਨਿਤ ਖੁਆਰੀ। ਪੰਨਾ 225। ਅਰਥ, ਸੋਹਣੀਆਂ ਅੱਖਾਂ ਵਾਲੀ ਇਸਤਰੀ ਹੋਵੇ, ਉਹ 16 ਕਿਸਮ ਦੇ ਹਾਰ ਸ਼ਿੰਗਾਰ ਕਰਦੀ ਹੋਵੇ ਤੇ ਮੈਨੂੰ ਬਹੁਤ ਪਿਆਰੀ ਲੱਗਦੀ ਹੋਵੇ, ਫਿਰ ਵੀ ਜਗਤ ਦੇ ਮਾਲਕ ਪ੍ਰਭੂ ਦਾ ਸਿਮਰਨ ਕਰਨ ਤੋਂ ਬਿਨਾਂ ਸਦਾ ਖੁਆਰੀ ਹੀ ਹੁੰਦੀ ਹੈ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਪੰਨਾ 804। ਅਰਥ, ਹੇ ਨਾਨਕ ਆਖ, ਉਸ ਮਨੁੱਖ ਦਾ ਜਗਤ ਵਿੱਚ ਆਉਣਾ ਮੁਬਾਰਕ ਹੈ ਜਿਸ ਨੇ ਪ੍ਰਮਾਤਮਾ ਦਾ ਦਰਸ਼ਨ ਕਰ ਲਿਆ ਹੈ ਤੇ ਦਰਸ਼ਨ ਦੀ ਬਰਕਤ ਨਾਲ ਜਿਸ ਦੀਆਂ ਅੱਖਾਂ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਗਈਆਂ ਹਨ। ਨੈਣੋ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕੇ ਸਾਇਓ, ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹ ਪਾਇਓ। ਪੰਨਾ 1217। ਅਰਥ, ਹੇ ਨਾਨਕ ਆਖ, ਹੇ ਪ੍ਰਭੂ ਮਿਹਰ ਕਰ, ਅੱਖਾਂ ਨਾਲ ਦਰਸ਼ਨ ਕਰਕੇ ਮੈਂ ਸੰਤ ਜਨਾਂ ਦੀ ਸੇਵਾ ਕਰਦਾ ਰਹਾਂ, ਉਹਨਾਂ ਦੇ ਚਰਨ ਆਪਣੇ ਕੇਸਾਂ ਨਾਲ ਝਾੜਦਾ ਰਹਾਂ, ਮੈਂ ਅੱਠੇ ਪਹਿਰ ਸੰਤ ਜਨਾਂ ਦਾ ਦਰਸ਼ਨ ਕਰਦਾ ਰਹਾਂ, ਮੈਨੂੰ ਇਹ ਸੁੱਖ ਮਿਲਿਆ ਰਹੇ। ਨੈਣੋ ਦੇਖਿਓ ਚਲਤ ਤਮਾਸ਼ਾ, ਸਭ ਹੂੰ ਦੂਰ ਸਭ ਹੂੰ ਤੇ ਨੇਰੈ, ਅਗੰਮ ਅਗੰਮ ਘਟ ਵਾਸਾ। ਪੰਨਾ 1211। ਹੇ ਭਾਈ, ਮੈਂ ਆਪਣੀ ਅੱਖੀਂ ਪ੍ਰਮਾਤਮਾ ਦਾ ਅਜਬ ਕੌਤਕ ਵੇਖਿਆ ਹੈ, ਅਜਬ ਤਮਾਸ਼ਾ ਦੇਖਿਆ ਹੈ। ਉਹ ਪ੍ਰਮਾਤਮਾ ਨਿਰਲੇਪ ਹੋਣ ਦੇ ਕਾਰਨ ਸਭਨਾਂ ਜੀਵਾਂ ਤੋਂ ਦੂਰ ਵੱਖਰਾ ਹੈ, ਸਰਬ ਵਿਆਪਕ ਹੋਣ ਦੇ ਕਾਰਨ ਉਹ ਸਭ ਜੀਵਾਂ ਦੇ ਨੇੜੇ ਹੈ। ਉਹ ਅਪਹੁੰਚ ਹੈ, ਅਪਹੁੰਚ ਹੈ, ਪਰ ਉਂਝ ਸਭ ਸਰੀਰਾਂ ਵਿੱਚ ਉਸ ਦਾ ਨਿਵਾਸ ਹੈ। ਨੈਣੀ ਹਰ ਹਰ ਲਾਗੀ ਤਾਰੀ, ਸਤਿਗੁਰ ਦੇਖ ਮੇਰਾ ਮਨ ਬਿਗਸਿਓ, ਜਨ ਹਰ ਭੇਟਿਓ ਬਨਵਾਰੀ। ਪੰਨਾ 1262। ਹੇ ਭਾਈ, ਮੇਰੀਆਂ ਅੱਖਾਂ ਦੀ ਤਾਰ ਪ੍ਰਭੂ ਚਰਨਾਂ ਵਿੱਚ ਲੱਗੀ ਰਹਿੰਦੀ ਹੈ। ਹੇ ਭਾਈ, ਗੁਰੂ ਨੂੰ ਵੇਖ ਕੇ ਮੇਰਾ ਮਨ ਖਿੜ ਗਿਆ ਹੈ। ਦਾਸ ਨਾਨਕ ਗੁਰੂ ਦੀ ਕਿਰਪਾ ਨਾਲ ਹੀ ਬਨਵਾਰੀ ਪ੍ਰਭੂ ਨੂੰ ਮਿਲਿਆ ਹੈ। ਨੇਤਰ ਨੇਤਰ ਸੰਤਨ ਕਾ ਦਰਸ਼ਨ ਪੇਖ, ਪ੍ਰਭ ਅਬਿਨਾਸੀ ਮਨ ਮੈਂ ਲੇਖ। ਪੰਨਾ 190। ਹੇ ਭਾਈ, ਤੂੰ ਵੀ ਆਪਣੀਆਂ ਅੱਖਾਂ ਨਾਲ ਗੁਰਮੁਖਾਂ ਦਾ ਦਰਸ਼ਨ ਕਰ, ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਆਪਣੇ ਮਨ ਵਿੱਚ ਅਬਿਨਾਸ਼ੀ ਪਰਮਾਤਮਾ ਦੇ ਸਿਮਰਨ ਦਾ ਲੇਖ ਲਿਖਦਾ ਰਹੋ। ਨੇਤਰ ਪੁਨੀਤ ਪੇਖਤ ਹੀ ਦਰਸ਼, ਧੰਨ ਮਸਤਕ ਚਰਨ ਕਮਲ ਹੀ ਪਰਸ, ਗੋਬਿੰਦ ਕੀ ਟਹਿਲ ਸਫਲ ਏਕ ਆਇਆ, ਸੰਤ ਪ੍ਰਸਾਦ ਪਰਮ ਪਦ ਪਾਇਆ। ਪੰਨਾ 201। ਅਰਥ, ਹੇ ਭਾਈ, ਗੋਬਿੰਦ ਦਾ ਦਰਸ਼ਨ ਕਰਦਿਆਂ ਹੀ ਅੱਖਾਂ ਪਵਿੱਤਰ ਹੋ ਜਾਂਦੀਆਂ ਹਨ, ਵਿਕਾਰ ਵਾਸਨਾ ਤੋਂ ਰਹਿਤ ਹੋ ਜਾਂਦੀਆਂ ਹਨ। ਹੇ ਭਾਈ, ਭਾਗਾਂ ਵਾਲੇ ਹਨ ਮੱਥੇ ਜਿਨ੍ਹਾਂ ਨੂੰ ਗੋਬਿੰਦ ਦੇ ਸੋਹਣੇ ਚਰਨਾਂ ਦੀ ਛੋਹ ਮਿਲਦੀ ਹੈ। ਪਰਮਾਤਮਾ ਦੀ ਸੇਵਾ ਭਗਤੀ ਕਰਨ ਨਾਲ ਇਹ ਸਰੀਰ ਸਫਲ ਹੋ ਜਾਂਦਾ ਹੈ। ਗੁਰੂ ਸੰਤ ਦੀ ਕਿਰਪਾ ਨਾਲ ਸਭ ਤੋਂ ਉੱਚੀ ਆਤਮਿਕ ਅਵਸਥਾ ਮਿਲ ਜਾਂਦੀ ਹੈ। ਨੇਤਰ ਪੁਨੀਤ ਭਏ ਦਰਸ਼ ਪੇਖੇ, ਮਾਥੇ ਪਰੋਂ ਰਵਾਲ, ਰਸ ਰਸ ਗੁਣ ਗਾਉ ਠਾਕੁਰ ਕੇ, ਮੇਰੇ ਹਿਰਦੈ ਬਸੇ ਬਸੋ ਗੋਪਾਲ। ਪੰਨਾ 680।
ਅਰਥ, ਹੇ ਸ੍ਰਿਸ਼ਟੀ ਦੇ ਪਾਲਣਹਾਰ, ਮੇਰੇ ਹਿਰਦੇ ਵਿੱਚ ਆ ਵਸ। ਮੈਂ ਬੜੇ ਸਵਾਦ ਨਾਲ ਤੇਰੇ ਗੁਣ ਗਾਉਂਦਾ ਰਹਾਂ। ਮੇਰੇ ਮੱਥੇ ਉੱਤੇ ਤੇਰੀ ਚਰਨ ਧੂੜ ਟਿਕੀ ਰਹੇ। ਤੇਰਾ ਦਰਸ਼ਨ ਕਰਕੇ ਅੱਖਾਂ ਪਵਿੱਤਰ ਹੋ ਜਾਂਦੀਆਂ ਹਨ, ਵਿਕਾਰਾਂ ਵੱਲੋਂ ਹਟ ਜਾਂਦੀਆਂ ਹਨ। ਨੇਤਰ ਪੁਨੀਤ ਭਏ ਦਰਸ਼ ਪੇਖੇ, ਹਸਤ ਪੁਨੀਤ ਟਹਿਲਾਵਾ, ਹਿਰਦਾ ਪੁਨੀਤ ਹਿਰਦੇ ਹਰ ਬਸਿਓ, ਮਸਤ ਪੁਨੀਤ ਸੰਤ ਧੁਰਾਵਾ। ਪੰਨਾ 1212। ਅਰਥ, ਹੇ ਭਾਈ, ਪ੍ਰਮਾਤਮਾ ਦਾ ਦਰਸ਼ਨ ਕੀਤਿਆਂ ਅੱਖਾਂ ਪਵਿੱਤਰ ਹੋ ਜਾਂਦੀਆਂ ਹਨ। ਪ੍ਰਮਾਤਮਾ ਦੇ ਸੰਤ ਜਨਾਂ ਦੀ ਟਹਿਲ ਕੀਤਿਆਂ ਹੱਥ ਪਵਿੱਤਰ ਹੋ ਜਾਂਦੇ ਹਨ। ਜਿਸ ਹਿਰਦੇ ਵਿੱਚ ਪਰਮਾਤਮਾ ਆ ਵਸਦਾ ਹੈ, ਉਹ ਹਿਰਦਾ ਪਵਿੱਤਰ ਹੋ ਜਾਂਦਾ ਹੈ, ਉਹ ਮੱਥਾ ਪਵਿੱਤਰ ਹੋ ਜਾਂਦਾ ਹੈ, ਜਿਸ ਉੱਤੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਲੱਗਦੀ ਹੈ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਪੰਨਾ 517। ਅਰਥ, ਜੇ ਆਪਣੇ ਗੁਰੂ ਦੇ ਪਿਆਰ ਵਿੱਚ ਰੰਗੇ ਜਾਈਏ ਤਾਂ ਪ੍ਰਭੂ ਦੀ ਹਜ਼ੂਰੀ ਵਿੱਚ ਥਾਂ ਮਿਲਦਾ ਹੈ। ਮਨ ਵਿੱਚ ਗੁਰੂ ਨੂੰ ਯਾਦ ਕਰਨਾ, ਜੀਭ ਨਾਲ ਗੁਰੂ ਦਾ ਨਾਮ ਜਪਣਾ, ਅੱਖਾਂ ਨਾਲ ਗੁਰੂ ਨੂੰ ਵੇਖਣਾ, ਕੰਨਾਂ ਨਾਲ ਗੁਰੂ ਦਾ ਨਾਮ ਸੁਣਨਾ, ਇਹ ਦਾਤ ਆਖੇ ਨਾਨਕ ਉਸ ਮਨੁੱਖ ਨੂੰ ਪ੍ਰਭੂ ਦਿੰਦਾ ਹੈ ਜਿਸ ਉੱਤੇ ਮਿਹਰ ਕਰਦਾ ਹੈ। ਅਜਿਹੇ ਬੰਦੇ ਜਗਤ ਵਿੱਚ ਸ੍ਰੇਸ਼ਟ ਅਖਵਾਉਂਦੇ ਹਨ, ਪਰ ਅਜਿਹੇ ਹੁੰਦੇ ਕੋਈ ਵਿਰਲੇ ਵਿਰਲੇ ਹਨ। ਲੋਇਣ। ਫਰੀਦਾ ਜਿਨ ਲੋਇਣ ਜਗ ਮੋਹਿਆ, ਸੇ ਲੋਇਣ ਮੈਂ ਡਿਠ, ਕੱਜਲ ਰੇਖ ਨ ਸਹਿੰਦਿਆਂ, ਸੇ ਪੰਖੀ ਸੂਏ ਬਹਿਠ। ਪੰਨਾ 1378। ਹੇ ਫਰੀਦ, ਇਸ ਦਿਸਦੀ ਗੁਲਜ਼ਾਰ ਪਰ ਅਸਲ ਵਿੱਚ ਗੁੱਝੀ ਭਾਅ ਵਿੱਚ ਮਸਤ ਜੀਵ ਨੂੰ ਕੁਝ ਸੁੱਝਦਾ ਬੁੱਝਦਾ ਨਹੀਂ ਪਿਆ, ਮਾਣ ਕਰਦਾ ਹੈ। ਪਰ ਮਾਣ ਕਾਹਦਾ? ਜਿਹੜੀਆਂ ਸੋਹਣੀਆਂ ਅੱਖਾਂ ਨੇ ਜਗਤ ਨੂੰ ਮੋਹ ਰੱਖਿਆ ਸੀ, ਉਹ ਅੱਖਾਂ ਮੈਂ ਵੀ ਵੇਖੀਆਂ। ਪਹਿਲਾਂ ਤਾਂ ਇਤਨੀਆਂ ਨਾਜ਼ੁਕ ਸਨ ਕਿ ਕੱਜਲ ਦੀ ਧਾਰ ਨਹੀਂ ਸਹਾਰ ਸਕਦੀਆਂ ਸਨ। ਫਿਰ ਉਹ ਪੰਛੀਆਂ ਦੇ ਬੱਚਿਆਂ ਦਾ ਆਲ੍ਹਣਾ ਬਣੀਆਂ। ਭਾਵ ਸਾਡੇ ਸਾਹਮਣੇ ਸਰੀਰਕ ਸੁੰਦਰਤਾ ਆਖਰ ਨਿਤ ਨਾਸ ਹੋ ਜਾਂਦੀ ਹੈ, ਇਸ ਤੇ ਮਾਣ ਕੂੜਾ ਹੈ। ਹਉ ਮੂਆ ਮੈਂ ਮਾਰਿਆ ਪੌਣ ਵਹੇ ਦਰਿਆਓ, ਤ੍ਰਿਸ਼ਨਾ ਥੱਕੀ ਨਾਨਕਾ ਜਾਂ ਮਨ ਰਤਾ ਨਾਏ। ਲੋਇਣ ਰਤੇ ਲੋਇਣੀ ਕੰਨੀ ਸੁਰਤ ਸਮਾਏ, ਜੀਭ ਰਸਾਇਣ ਚੂਨੜੀ ਰਤੀ ਲਾਲ ਲਵਾਏ, ਅੰਦਰ ਮੁਸ਼ਕ ਝਕੋਲਿਆ ਕੀਮਤ ਕਹੀ ਨਾ ਜਾਏ। ਪੰਨਾ 1091। ਜਿੰਨਾ ਚਿਰ ਜੀਵ ਹਉਮੈ ਦਾ ਮਾਰਿਆ ਹੋਇਆ ਹੈ, ਉਸ ਦੇ ਅੰਦਰ ਤ੍ਰਿਸ਼ਨਾ ਦਾ ਦਰਿਆ ਵਗਦਾ ਹੈ। ਪਰ ਹੇ ਨਾਨਕ, ਜਦੋਂ ਮਨ ਨਾਮ ਰੰਗ ਵਿੱਚ ਰੰਗਿਆ ਜਾਂਦਾ ਹੈ ਤਾਂ ਤ੍ਰਿਸ਼ਨਾ ਮੁੱਕ ਜਾਂਦੀ ਹੈ ਅਤੇ ਅੱਖਾਂ ਆਪਣੇ ਆਪ ਨੂੰ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰਤੀਆਂ ਜਾਂਦੀਆਂ ਹਨ। ਨਿੰਦਾ ਆਦਿਕ ਸੁਣਨ ਦੀ ਤਾਂਘ ਕੰਨਾਂ ਵਿੱਚ ਹੀ ਲੀਨ ਹੋ ਜਾਂਦੀ ਹੈ। ਜੀਭ ਨਾਲ ਸਿਮਰ ਕੇ ਨਾਮ ਰਸਾਇਣ ਵਿੱਚ ਰੰਗੀਜ ਕੇ ਸੋਹਣਾ ਲਾਲ ਬਣ ਜਾਂਦੀ ਹੈ।
ਮਨ ਨਾਮ ਵਿੱਚ ਮਹਿ ਕੇ ਲਪਟਾਂ ਦਿੰਦਾ ਹੈ। ਐਸੇ ਜੀਵਨ ਵਾਲੇ ਦਾ ਮੁੱਲ ਨਹੀਂ ਪੈ ਸਕਦਾ। ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ, ਕੰਚਨ ਕਾਇਆ ਸੋਇਨੀ ਕੀ ਢਾਲਾ, ਸੋ ਵਨ ਢਾਲਾ ਕ੍ਰਿਸ਼ਨ ਮਾਲਾ। ਜਪੋ ਤੁਸੀਂ ਸਹੇਲਿਓ, ਜਮ ਦੁਆਰ ਨ ਹੋ ਖੜੀਆਂ, ਸਿੱਖ ਸੁਣੋ ਮਹਿਲਿਓ, ਹੰਸ ਹੰਸਾ ਬੱਗ ਬੱਗਾ, ਲਹੇ ਮਨ ਕੀ ਜਾਲਾ, ਬੰਕੇ ਲੋਇਣ ਦੰਤ ਰਿਸਾਲਾ। ਪੰਨਾ 567। ਕਿਆ ਗਲਾਇਓ ਭੂਸ਼, ਪਰ ਵੇਲ ਨਾ ਜੋਹੇ ਕੰਤ ਤੂੰ, ਨਾਨਕ ਫੁੱਲਾਂ ਸੰਦੀ ਵਾੜ, ਖਿੜਿਆ ਹੱਬ ਸੰਸਾਰ ਜਿਉ। ਪੰਨਾ 1095। ਇਹ ਸੰਸਾਰ ਸਿਰਜਣਹਾਰ ਦਾ ਬਣਾਇਆ ਖਿੜਿਆ ਹੋਇਆ ਇੱਕ ਬਾਗ ਹੈ। ਹਰ ਪ੍ਰਕਾਰ ਦੀ ਸੁੰਦਰਤਾ ਹਰ ਥਾਂ ਉਹ ਆਪ ਬੈਠਾ ਹੋਇਆ। ਜੀਵਾਂ ਦੇ ਸਰੀਰਾਂ ਦੀ ਸੁੰਦਰਤਾ ਉਸ ਦੀ ਆਪਣੀ ਸੁੰਦਰਤਾ ਹੈ। ਪਰਾਈ ਇਸਤਰੀ ਨੂੰ ਮੰਦੀ ਨਜ਼ਰ ਨਾਲ ਵੇਖਣਾ ਸਿਰਜਣਹਾਰ ਦੀ ਅਵਗਿਆ ਕਰਨ ਤੁਲ ਹੈ। ਪ੍ਰਭੂ ਦੀ ਕਿਰਤ ਸੁੰਦਰਤਾ ਦੀ ਕਿਸੇ ਵੀ ਪ੍ਰਕਾਰ ਦੀ ਨਿਰਾਦਰੀ ਕਰਨੀ ਵੱਡੀ ਮੂਰਖਤਾਈ ਅਥਵਾ ਪਲੀਤਪੁਣਾ ਹੈ। ਸ਼ਲੋਕ। ਲੋਇਣ ਲੋਈ ਡਿਠ, ਪਿਆਸ ਨ ਬੁਝੈ ਮੂੰਹ ਘਣੀ, ਨਾਨਕ ਸੇ ਅਖੜੀਆਂ ਬਿਆਨ, ਜਿਨੀ ਡਸੰਦੋ ਮਾਂ ਪਿਰੀ। ਪੰਨਾ 577। ਰਾਗ ਵਡਹੰਸ ਮਹੱਲਾ ਪੰਜਵਾਂ, ਸ਼ੰਤ ਘਰ ਚੌਥਾ ਦਾ ਲਗ ਮਾਤਰ ਤੱਕ ਐਨ। ਇਹੀ ਪਾਵਨ ਗੁਰੂ ਵਾਕ ਰਾਗ ਮਾਰੂ ਦੀ ਵਾਰ ਮਹੱਲਾ ਤੀਜਾ ਦੀ 16ਵੀਂ ਪੌੜੀ ਨਾਲ ਪੰਨੇ 1099 ਤੇ ਵੀ ਆਇਆ ਹੈ। ਹੋਰ ਵੀ ਗੁਰੂ ਸ਼ਬਦ ਦੋ ਦੋ ਥਾਵਾਂ ਤੇ ਆਏ ਜ਼ਰੂਰ ਹਨ, ਪਰ ਹਰ ਥਾਂ ਤੇ ਕੁਝ ਨਾ ਕੁਝ ਫਰਕ ਜ਼ਰੂਰ ਹੈ। ਲਗ ਮਾਤਰ ਤੱਕ ਇਨ ਬਿਨ ਉਹੀ ਸ਼ਬਦ ਅਭੁੱਲ ਗੁਰੂ ਪੰਚਮ ਪਾਤਸ਼ਾਹ ਜੀ ਨੇ ਦੋ ਥਾਈਂ ਕਿਸ ਕਾਰਨ ਲਿਖਿਆ ਹੈ, ਉਸ ਦਾ ਅੰਤਰੀਵ ਇਸ਼ਾਰਾ ਕੀ ਹੈ? ਆਓ ਆਪਣੀ ਸੁਰਤ ਮਤ ਮਨ ਨੂੰ ਇਕਾਗਰ ਕਰਕੇ ਵਿਚਾਰੀਏ ਕਿ ਇਸ ਤਰ੍ਹਾਂ ਕਰਕੇ ਸਤਿਗੁਰਾਂ ਨੇ ਸਾਨੂੰ ਕੀ ਉਪਦੇਸ਼ ਪਹੁੰਚਾਇਆ ਹੈ। ਦਾਸ ਨੂੰ ਤਾਂ ਇਹੀ ਸਮਝ ਪਈ ਹੈ ਕਿ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ ਕਿ ਅਸੀਂ ਗੁਰਮਤਿ ਅਨੁਸਾਰ ਜੀਵਨ ਢਾਲ ਕੇ ਆਪਣੀਆਂ ਅੱਖੀਆਂ ਨੂੰ ਇਸ ਯੋਗ ਬਣਾ ਲਈਏ ਕਿ ਇਹ ਨਾਸ਼ਵੰਤ ਮਾਇਆ ਦੇ ਰੰਗ ਤਮਾਸ਼ਿਆਂ ਵਿੱਚ ਮਸਤ ਨਾ ਰਹਿਣ, ਸਗੋਂ ਹਰ ਥਾਂ ਪ੍ਰਭੂ ਦੀ ਵਿਆਪਕਤਾ ਦੀ ਅਸਲੀਅਤ ਨਾਲ ਜੁੜ ਕੇ ਮਾਇਆ ਦੇ ਹਰ ਰੰਗ ਰੂਪ ਵਿੱਚ ਉਸੇ ਪ੍ਰਭੂ ਦੇ ਦਰਸ਼ਨ ਕਰਨੇ ਸਿੱਖ ਜਾਣ। ਲੋਇਣ ਦੇਖ ਰਹੇ ਬਿਸਮਾਦੀ, ਚਿੱਤ ਅਦਿਸ਼ਟ ਲਗਾਈ, ਅਦਿਸ਼ਟ ਸਦਾ ਰਹੇ ਨਿਰਾਲਮ, ਜੋਤੀ ਜੋਤ ਮਿਲਾਈ। ਹਉ ਗੁਰ ਸਲਾਹੀ ਸਦਾ ਆਪਣਾ, ਜਿਨ ਸਾਚੀ ਬੂਝ ਬੁਝਾਈ, ਨਾਨਕ ਇਹ ਕਹੇ ਬੇਨੰਤੀ, ਨਾਮੋ ਗਤ ਪਤ ਪਾਈ। ਪੰਨਾ 910। ਅਰਥ, ਉਸ ਮਨੁੱਖ ਦੀਆਂ ਅੱਖਾਂ ਦੁਨੀਆ ਦੇ ਪਦਾਰਥਾਂ ਵੱਲੋਂ ਹਟ ਕੇ ਅਚਰਜ ਰੂਪ ਪਰਮਾਤਮਾ ਨੂੰ ਹਰ ਥਾਂ ਵੇਖਦੀਆਂ ਹਨ। ਉਸ ਦਾ ਚਿੱਤ ਅਦ੍ਰਿਸ਼ਟ ਪ੍ਰਭੂ ਵਿੱਚ ਟਿਕਿਆ ਰਹਿੰਦਾ ਹੈ। ਹੇ ਸੰਤ ਜਨੋ, ਉਸ ਮਨੁੱਖ ਦੀ ਜੋਤ ਉਸ ਨੂਰੋ ਨੂਰ ਪ੍ਰਭੂ ਵਿੱਚ ਮਿਲੀ ਰਹਿੰਦੀ ਹੈ, ਜੋ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ ਤੇ ਜੋ ਸਦਾ ਨਿਰਲੇਪ ਰਹਿੰਦਾ ਹੈ। ਹੇ ਸੰਤ ਜਨੋ, ਮੈਂ ਵੀ ਆਪਣੇ ਉਸ ਗੁਰੂ ਨੂੰ ਸਦਾ ਵਡਿਆਉਂਦਾ ਰਹਿੰਦਾ ਹਾਂ, ਜਿਸ ਨੇ ਮੈਨੂੰ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸੂਝ ਬਖਸ਼ੀ ਹੈ। ਹੇ ਸੰਤ ਜਨੋ, ਨਾਨਕ ਇੱਕ ਇਹ ਬੇਨਤੀ ਕਰਦਾ ਹੈ ਕਿ ਪਰਮਾਤਮਾ ਦਾ ਨਾਮ ਜਪਿਆ ਕਰੋ। ਨਾਮ ਤੋਂ ਹੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ, ਨਾਮ ਤੋਂ ਹੀ ਲੋਕ ਪਰਲੋਕ ਵਿੱਚ ਇੱਜ਼ਤ ਮਿਲਦੀ ਹੈ। ਕਿਤਾਬ bipran ki reet ton Sach da Marg ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, ਪੰਜਵੇਂ ਕਾਂਡ ਦਾ ਤੀਜਾ ਭਾਗ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।